ਪਰਿਵਰਤਨ ਦੀ ਲਹਿਰ ਚੱਲ ਰਹੀ ਹੈ, ਧਰਮ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਕੁਝ ਅੰਕੜੇ ਨੇ।
800 ਕਰੋੜ, 820 ਸਮਥਿੰਗ, 820 ਜਾਂ 40 ਕਰੋੜ ਦੀ ਆਬਾਦੀ ਵਿਸ਼ਵ 'ਚ ਹੋ ਚੁੱਕੀ ਆ। ਈਸਾਈ ਸਭ ਤੋਂ ਵੱਧ ਹੈਗੇ ਇਸ ਵੇਲੇ। ਮੁਸਲਮਾਨ ਹੈਗੇ ਨੇ ਪੂਰੇ ਵਿਸ਼ਵ ਦੇ ਵਿੱਚ ਦੂਜੇ ਨੰਬਰ ਤੇ ਆਉਂਦੇ ਆ ਜੀ। ਆਪਾਂ ਮੁਸਲਮਾਨਾਂ ਨੂੰ ਐਵੇਂ ਨਹੀਂ ਗਿਣ ਲਈਏ, 200 ਕਰੋੜ ਨੇ। ਹਿੰਦੂ 0.1% ਪਿਛਲੇ 10 ਸਾਲਾਂ ਤੋਂ ਬਾਅਦ ਘਟੇ ਆ।
ਅਗਦ ਸਾਹਿਬ, ਜਿੱਥੇ ਇੱਕ ਪਾਸੇ ਧਰਮ ਪਰਿਵਰਤਨ ਦੀ ਲਹਿਰ ਚੱਲ ਰਹੀ ਹੈ, ਧਰਮ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਕੁਝ ਅੰਕੜੇ ਨੇ ਵੱਖ-ਵੱਖ ਸਮੁਦਾਇਆਂ ਦੇ ਨਾਲ ਸੰਬੰਧਿਤ, ਧਰਮਾਂ ਦੇ ਨਾਲ ਸੰਬੰਧਿਤ, ਉਹ ਜ਼ਰੂਰ ਸਾਂਝੇ ਕਰਾਂਗੇ।
ਬਿਲਕੁਲ ਜੀ, ਜਿਹੜਾ ਨਾ ਅਸਲ ਵਿੱਚ ਕੱਲ ਅਸੀਂ ਮਨਾ ਕੇ ਹਟੇ ਹਾਂ ਵਿਸ਼ਵ ਆਬਾਦੀ ਦਿਵਸ। 11 ਜੁਲਾਈ ਨੂੰ ਵਿਸ਼ਵ ਆਬਾਦੀ ਦਿਵਸ ਹੁੰਦਾ ਹੈ। 800 ਕਰੋੜ, 820 ਸਮਥਿੰਗ, 820 ਜਾਂ 40 ਕਰੋੜ ਦੀ ਆਬਾਦੀ ਵਿਸ਼ਵ 'ਚ ਹੋ ਚੁੱਕੀ ਆ ਤੇ ਜਿਨ੍ਹਾਂ ਦੇ ਵਿੱਚ ਤੁਸੀਂ ਲੈ ਲਓ ਕਿ ਈਸਾਈ ਸਭ ਤੋਂ ਵੱਧ ਹੈਗੇ ਇਸ ਵੇਲੇ। ਈਸਾਈ 230 ਕਰੋੜ ਨੇ ਭਾਰਤ ਵਿੱਚ, 28.3%। ਪਰ ਇਹ ਈਸਾਈਆਂ ਦੀ ਗਿਣਤੀ ਘਟ ਰਹੀ ਹੈ ਪਿਛਲੇ 10 ਸਾਲਾਂ ਤੋਂ। ਹੁਣ ਦੇ ਅੰਕੜੇ ਜੇਕਰ ਆਪਾਂ ਲਾਉਂਦੇ ਆ ਤਾਂ 1.9% ਦੀ ਗਿਣਤੀ ਘਟੀ ਆ ਈਸਾਈਆਂ ਦੀ। ਤੇ ਮੁਸਲਮਾਨ ਹੈਗੇ ਨੇ ਪੂਰੇ ਵਿਸ਼ਵ ਦੇ ਵਿੱਚ ਦੂਜੇ ਨੰਬਰ ਤੇ ਆਉਂਦੇ ਆ ਜੀ। ਆਪਾਂ ਮੁਸਲਮਾਨਾਂ ਨੂੰ ਐਵੇਂ ਨਹੀਂ ਗਿਣ ਲਈਏ, ਦੂਜੇ ਨੰਬਰ ਤੇ 200 ਕਰੋੜ ਨੇ, 25.6% ਵਿਸ਼ਵ ਦਾ। ਤੁਸੀਂ ਹੈਰਾਨ ਹੋਵੋਗੇ ਕਿ ਵਿਸ਼ਵ ਦੇ ਵਿੱਚ ਨਾਸਤਿਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਤੀਜੇ ਨੰਬਰ ਤੇ ਆਉਂਦੇ ਨਾਸਤਿਕ, ਜਿਹੜੇ ਕਿਸੇ ਰੱਬ ਨੂੰ ਨਹੀਂ ਮੰਨਦੇ, 190 ਕਰੋੜ, 24.2%। ਜਿਹੜੇ ਰੱਬ ਨੂੰ ਨਹੀਂ ਮੰਨਦੇ ਬੰਦੇ, ਉਹਨਾਂ ਦੀ ਗਿਣਤੀ ਵੱਧ ਰਹੀ ਆ ਲਗਾਤਾਰ। ਜਿਵੇਂ ਕਿ ਮੁਸਲਮਾਨਾਂ ਦੀ ਗਿਣਤੀ ਵੀ ਵੱਧ ਰਹੀ ਆ, ਉਹ ਵੀ ਤਕਰੀਬਨ 1.7% ਵਧੇ ਨੇ ਪਿਛਲੇ 10 ਸਾਲਾਂ ਤੋਂ। ਜਿਹੜੇ ਨਾਸਤਿਕ ਹੈਗੇ ਨੇ ਉਹ ਵੀ 0.9% ਵਧੇ ਨੇ ਜੀ, 10 ਸਾਲਾਂ ਤੋਂ ਨਾਸਤਿਕ ਵਧ ਰਹੇ ਨੇ। ਤੇ ਗੱਲ ਕਰੀਏ ਆਪਾਂ ਹਿੰਦੂਆਂ ਦੀ, ਜਿਹੜੇ ਭਾਰਤ ਦੇ ਖਾਸ ਕਰਕੇ ਵੱਡੀ ਗਿਣਤੀ ਹਿੰਦੂ ਭਾਰਤ 'ਚ ਹੈਗੇ ਨੇ, 120 ਕਰੋੜ ਨੇ ਵਿਸ਼ਵ ਦੇ ਵਿੱਚ, 14.9%। ਬੋਧੀ ਹੈਗੇ ਨੇ 30 ਕਰੋੜ, 4.1%। ਹੁਣ ਹਿੰਦੂਆਂ ਦੀ ਗਿਣਤੀ ਘਟ ਰਹੀ ਹੈ, ਹਿੰਦੂ 0.1% ਪਿਛਲੇ 10 ਸਾਲਾਂ ਤੋਂ ਬਾਅਦ ਘਟੇ ਆ, ਉਹਨਾਂ ਦੀ ਜਨਮ ਦਰ ਘੱਟ ਹੈ। ਕਿਹਾ ਗਿਆ ਕਿ ਮੁਸਲਮਾਨ ਕਿਉਂ ਵੱਧ ਰਹੇ ਨੇ? ਕਿਉਂਕਿ ਉਹਨਾਂ ਦੀ ਜਿਹੜੀ ਜਨਮ ਕਿਰਿਆ ਹੈਗੀ ਹੈ ਨਾ ਜੀ, ਜੋ ਬੱਚਾ ਜਨਮ ਕਰਾਉਣ ਦੀ ਔਰਤ ਤੇ ਮਰਦ ਦੀ ਇੱਕ ਪ੍ਰਕਿਰਿਆ ਹੁੰਦੀ ਆ, ਉਹਦੇ ਵਿੱਚ ਜ਼ਿਆਦਾ ਤਾਕਤਵਰ ਨੇ ਮੁਸਲਮਾਨ। ਹਿੰਦੂਆਂ ਸਿੱਖਾਂ ਦੇ ਵਿੱਚ ਘੱਟ ਆ। ਇਹ ਸਿੱਖ ਜਿਹੜੇ ਹੈਗੇ ਆ ਉਹ ਵੀ ਘਟੇ ਨੇ ਜੀ, ਸਿੱਖਾਂ ਦੀ ਗਿਣਤੀ ਵੀ 10 ਸਾਲਾਂ ਤੋਂ ਘਟੀ ਆ। ਤੇ ਬੋਧੀ, ਜਿਹੜੇ ਬੋਧੀ ਹੈਗੇ ਨੇ ਉਹ ਵੀ ਘਟੇ ਨੇ, ਉਹ ਕਾਫੀ ਘਟੇ ਨੇ ਜੀ।
ਤੇ ਆਪਾਂ ਗੱਲ ਪੂਰੇ ਵਿਸ਼ਵ ਦੀ ਕਰਦੇ ਹਾਂ ਤਾਂ ਇੱਥੇ ਨਾਸਤਿਕ ਜ਼ਿਆਦਾਤਰ ਉਹ ਲੋਕ ਬਣ ਰਹੇ ਜਿਹੜੇ ਖਾਸ ਕਰਕੇ ਬੋਧੀ ਜਾਂ ਪੱਛਮੀ ਮੁਲਕਾਂ ਦੇ ਮੁਲਕ, ਜਿਵੇਂ ਚਾਈਨ ਦੇ ਲੋਕ ਨੇ, ਚਾਈਨਾ ਦੇ ਲੋਕ ਹੈਗੇ ਨੇ, ਉਹ ਜ਼ਿਆਦਾ ਨਾਸਤਿਕ ਬਣ ਰਹੇ ਨੇ। ਮਿਆਂਮਾਰ ਦੇ ਲੋਕ ਜ਼ਿਆਦਾ ਨਾਸਤਿਕ ਬਣ ਰਹੇ ਨੇ, ਜਾਂ ਜਿੱਥੇ ਜ਼ਿਆਦਾ ਆਬਾਦੀ ਬੋਧੀਆਂ ਦੀ ਹੈਗੀ ਆ ਉਹ ਨਾਸਤਿਕ ਬਣ ਰਹੇ ਨੇ। ਭਾਰਤ ਵਿੱਚ 50,000 ਨਾਸਤਿਕ ਹੈ ਜੀ, ਉਹ ਵੀ ਪੂਰੀ ਤਰ੍ਹਾਂ ਨਾਸਤਿਕ ਨਹੀਂ ਹੈਗਾ। ਭਾਰਤ ਵਿੱਚ ਕੋਈ ਬਹੁਤੇ ਵੱਡੇ ਨਾਸਤਿਕ ਨਹੀਂ ਹੈਗੇ। ਤੇ ਨਾਸਤਿਕ ਜਿਹੜੇ ਨਾਸਤਿਕ ਮੁਲਕ ਹੈਗੇ ਆ ਜਿੱਥੇ ਰੱਬ ਨੂੰ ਨਹੀਂ ਮੰਨਦੇ, ਇਹ ਵੀ ਰਿਪੋਰਟ 'ਚ ਹੈ ਕਿ ਉਹ ਨਾਸਤਿਕਾਂ ਦੇ ਮੁਲਕਾਂ ਦੇ ਵਿੱਚ ਤਰੱਕੀ ਵੱਧ ਕਰ ਰਹੇ ਨੇ ਮੁਲਕ, ਉਹ ਜ਼ਿਆਦਾ ਤਰੱਕੀ ਕਰਦੇ ਨੇ, ਜ਼ਿਆਦਾ ਖੁਸ਼ਹਾਲ ਨੇ, ਉੱਥੇ ਦੰਗੇ ਨਹੀਂ ਹੁੰਦੇ, ਇਹ ਵੀ ਕਿਹਾ ਗਿਆ। ਤੇ ਇਹ ਬੜੀ ਵੱਡੀ ਗੱਲ ਹੈਗੀ ਆ। ਇਹ ਵੀ ਗੱਲ ਕੀਤੀ ਆ ਵੀ ਜਿਹੜਾ ਸਿੱਖ ਧਰਮ ਹੈਗਾ ਉਹ ਬੇਸ਼ੱਕ ਸਿੱਖ ਧਰਮ ਰੱਬ ਨੂੰ ਮੰਨਦਾ, ਪਰ ਉਹ ਤਰਕਵਾਦੀ ਧਰਮ ਹੈ, ਉਹ ਤਰਕਸ਼ੀਲ ਧਰਮ ਹੈ। ਜਿੱਦਾਂ ਕਿ ਸਭ ਤੋਂ ਪਹਿਲੇ ਤਰਕਵਾਦੀ ਕਬੀਰ ਸਾਹਿਬ ਨੇ ਕੀਤੀ, ਰਵਿਦਾਸ ਨੇ ਕੀਤੀ, ਤੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਵੀ ਕੀਤੀ, ਉਹਨਾਂ ਦੀ ਬਾਣੀ ਇਕੱਠੀ ਕੀਤੀ, ਤਰਕਵਾਦੀ ਸਿਸਟਮ ਕੀਤਾ। ਸਿੱਖ ਧਰਮ ਪੂਰਾ ਤਰਕਵਾਦੀ ਹੈ, ਪੈਸੇ ਨਹੀਂ ਮੰਨ ਲੈਂਦਾ ਉਹ। ਉਹ ਹਿੰਦੂ ਧਰਮ ਬਾਰੇ ਕਿਹਾ ਕਿ ਉਹ ਤਰਕਵਾਦੀ ਨਹੀਂ ਹੈਗੇ ਬਹੁਤੇ, ਸਾਰੇ ਨਹੀਂ ਹੈਗੇ, ਬਹੁਤ ਸਾਰੇ ਤਰਕਵਾਦੀ ਵੀ ਹੈਗੇ ਨੇ ਹਿੰਦੂ ਧਰਮ ਵਿੱਚ, ਪਰ ਜ਼ਿਆਦਾਤਰ ਜਿਹੜੇ ਹੈਗੇ ਨੇ ਉਹ ਮੰਨ ਲੈਂਦੇ ਆ ਨਾਲ ਦੀ ਨਾਲ। ਕੋਈ ਵੀ ਗੱਲ ਹਿੰਦੂ ਧਰਮ ਦੀ ਕੋਈ ਰਵਾਇਤ ਆਉਂਦੀ ਆ, ਹਿੰਦੂ ਧਰਮ ਦੀ ਕੋਈ ਫਰਜ਼ ਕਰ ਲਓ ਕਿਤੇ ਕੋਈ ਚਮਤਕਾਰ ਹੋ ਗਿਆ ਤਾਂ ਮੰਨ ਲੈਂਦੇ ਆ। ਉਹ ਤਰਕਵਾਦੀ ਘੱਟ ਨੇ, ਪਰ ਬਹੁਤੇ ਤਰਕਵਾਦੀ ਜਿਹੜੇ ਉਹ ਸਿੱਖਾਂ ਨੂੰ ਕਿਹਾ ਗਿਆ। ਸੋ ਇਹ ਆਬਾਦੀ ਦਾ ਜਿਹੜਾ ਕਿ ਅੰਕੜਾ ਸੀਗਾ, ਬੇਸ਼ੱਕ ਮੁਸਲਮਾਨ ਵੱਧ ਰਹੇ ਨੇ। ਕਹਿੰਦੇ ਪਤਾ ਲੱਗਿਆ ਕਿ ਅਮਰੀਕਾ ਦੇ ਵਿੱਚ ਮੁਸਲਮਾਨ ਆਉਣ ਵਾਲੇ 30 ਸਾਲਾਂ ਵਿੱਚ ਬਹੁ ਗਿਣਤੀ ਹੋ ਜਾਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।